ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੋਦ ਸਿੰਘ ਜੀ। ਸਾਧ ਸੰਗਤ ਜੀ, ਸਤਿਗੁਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਕਿ ਆਸ ਕਰਦਿਆਂ, ਇੱਛਾ ਕਰਦਿਆਂ ਇਹ ਜਗਤ ਮੁੱਕ ਗਿਆ, ਪਰ ਆਸ ਨਹੀਂ ਮਰਦੀ, ਨਾ ਦੂਰ ਹੁੰਦੀ ਹੈ। ਜੇ ਸੱਚੇ ਪ੍ਰਭੂ ਨਾਲ ਚਿੱਤ ਜੋੜ ਲਈਏ ਤੇ ਮਨੁੱਖ ਦੀ ਹਰ ਇੱਛਾ ਪੂਰੀ ਹੋ ਜਾਂਦੀ ਹੈ। ਜਿਸ ਪਰਮਾਤਮਾ ਨੇ ਆਸ ਬਣਾਈ ਹੈ, ਜੇ ਅਸੀਂ ਉਹਦੇ ਅੱਗੇ ਜੋਦੜੀ ਕਰੀਏ ਤੇ ਉਹ ਕਿਰਪਾ ਕਰਕੇ ਉਹੀ ਪ੍ਰਭੂ ਪਰਮਾਤਮਾ ਵਾਹਿਗੁਰੂ ਸਾਧ ਸੰਗਤ ਜੀ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰ ਦਿੰਦਾ ਹੈ, ਕਿਉਂਕਿ ਪਰਮਾਤਮਾ ਦੀ ਹੀ ਬਣਾਈ ਹੋਈ ਹਰ ਕੋਈ ਹਰ ਆਸ ਹੈ। ਤੇ ਜਦੋਂ ਅਸੀਂ ਉਸ ਮਾਲਕ ਦੀ ਆਸ ਚਿੱਤ ਦੇ ਵਿੱਚ ਰੱਖ ਲੈਂਦੇ ਹਾਂ ਤੇ ਬਾਕੀ ਸਭ ਕੁਝ ਸਾਧ ਸੰਗਤ ਜੀ ਸਾਨੂੰ ਨਾਸ਼ਵੰਤ ਦਿਸਦਾ ਹੈ। ਹੁਣ ਗਿਆਨੀ ਪੁਰਖ ਜਿਹੜੇ ਆ ਉਹ ਕਿਸੇ ਨਾਸ਼ਵਾਨ ਚੀਜ਼ ਦੀ ਇੱਛਾ ਨਹੀਂ ਰੱਖਦੇ, ਕਿਉਂਕਿ ਕੋਈ ਨਾਸ਼ਵੰਤ ਚੀਜ਼, ਕੋਈ ਨਾਸ਼ਵੰਤ ਵਸਤੂ ਸਾਧ ਸੰਗਤ ਜੀ ਕਦੇ ਵੀ ਮਨੁੱਖ ਦੇ ਮਨ ਦੀ ਤ੍ਰਿਪਤੀ ਨਹੀਂ ਕਰ ਸਕਦੀ। ਜਿਵੇਂ ਬਾਣੀ ਦੇ ਵਿੱਚ ਫਰਮਾਨ ਆਉਂਦਾ ਏ, ਗੁਰੂ ਅਮਰਦਾਸ ਸਾਹਿਬ ਮਹਾਰਾਜ ਫਰਮਾਉਂਦੇ ਨੇ, ਆਸਾ ਕਰਤਾ ਜਗ ਮੂਆ, ਆਸਾ ਮਰੇ ਨਾ ਜਾਏ, ਨਾਨਕ ਆਸਾ ਪੂਰੀਆ ਸੱਚੇ ਸਿਉ ਚਿਤ ਲਾਏ। ਆਸਾ ਮਨਸਾ ਮਰ ਜਾਏ ਸੀ, ਜਿਨ ਕੀਤੀ ਸੋ ਲੈ ਜਾਏ, ਨਾਨਕ ਨਿਹਚਲ ਕੋ ਨਹੀਂ ਬਾਝੋਂ ਹਰ ਕੇ ਨਾਏ। ਇੱਕ ਹਰੀ ਦੇ ਨਾਮ ਤੋਂ ਬਿਨਾਂ ਸਾਧ ਸੰਗਤ ਜੀ ਮਨ ਦੇ ਮਨ ਦੀ ਤ੍ਰਿਪਤੀ ਨਹੀਂ ਆਉਣੀ। ਹੁਣ ਬਚਪਨ ਤੋਂ ਲੈ ਕੇ ਮਨੁੱਖ ਆਸਾਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਏ। ਸਾਰੀਆਂ ਆਸ਼ਾ ਪੂਰੀਆਂ ਨਹੀਂ ਹੁੰਦੀਆਂ, ਪਰ ਸਵਾਲ ਪ੍ਰਸ਼ਨ ਇਹ ਪੈਦਾ ਹੁੰਦਾ ਏ ਕਿ ਜਿਹੜੀਆਂ ਆਸਾਂ ਪੂਰੀਆਂ ਵੀ ਹੋਈਆਂ ਨੇ, ਕੀ ਉਹਨਾਂ ਦੇ ਵਿੱਚੋਂ ਵੀ ਕੋਈ ਸੁੱਖ ਮਿਲਿਆ ਏ? ਕੀ ਇਹ ਸਾਨੂੰ ਉਹ ਸੁੱਖ ਦੇ ਸਕੀਆਂ ਨੇ? ਅਜੇ ਤੱਕ ਸੁੱਖ ਦੇ ਰਹੀਆਂ ਨੇ? ਨਹੀਂ, ਉਹਦੇ ਉਲਟ ਹੋਇਆ ਏ। ਜਿੱਥੋਂ ਸੁੱਖ ਦੀ ਆਸ ਸੀ, ਜਦੋਂ ਆਸ ਪੂਰੀ ਹੋਈ ਤਾਂ ਸਿਰਫ ਦੁੱਖ ਹੀ ਮਿਲਿਆ। ਕਬੀਰ ਸਾਹਿਬ ਫਰਮਾਉਂਦੇ ਨੇ ਕਿ ਹੁਣ ਅਸੀਂ ਮਾਇਆ ਦੇ ਵਿੱਚ ਸੁਰਤ ਜੋੜ ਕੇ, ਮਾਇਆ ਦੇ ਵਿੱਚ ਆਸ ਲਗਾ ਕੇ ਸੁੱਖਾਂ ਦੀ ਆਸ ਕਰਦੇ ਸਾਂ। ਨਹੀਂ, ਸੁੱਖ ਨਹੀਂ ਮਿਲੇਗਾ। ਮਾਇਆ ਦਾ ਹੀ ਧੋਖਾ ਹੈ ਕਿ ਦੂਰੋਂ ਸੁੱਖ ਦਿਸਦਾ ਏ ਤੇ ਜਦੋਂ ਮਾਇਆ ਕੋਲ ਆ ਜਾਂਦੀ ਹੈ ਸਾਧ ਸੰਗਤ ਜੀ ਦੁੱਖ ਦਾ ਕਾਰਨ ਬਣ ਜਾਂਦੀ ਹੈ। ਸੁਖ ਮੰਗਤ ਦੁੱਖ ਆਗੇ ਆਵੈ, ਸੋ ਸੁਖ ਹਮਹੁ ਨਾ ਮੰਗਿਆ ਭਾਵੈ।
ਹੁਣ ਆਸ ਬਣਾਈ ਸੀ ਕਿ ਮਾਤਾ ਕੋਲੋਂ ਕੁਝ ਮੰਗਿਆ ਕਿ ਆਈਸਕ੍ਰੀਮ ਲਿਆ ਦਿਓ। ਹੁਣ ਉਹਨੇ ਅੱਗੋਂ ਕਿਹਾ, ਨਹੀਂ, ਗਲਾ ਖਰਾਬ ਹੋ ਜਾਏਗਾ, ਮਨਾ ਕਰਤਾ। ਹੁਣ ਮਾਂ ਕਹਿੰਦੀ ਹੈ, ਬੱਚੇ ਦਾ ਧਿਆਨ ਫਿਕਰ ਹੁੰਦੀ ਹੈ। ਆਸ ਬਣਾਈ ਸੀ, ਪੂਰੀ ਨਹੀਂ ਹੋਈ, ਦੁੱਖ ਹੋਇਆ। ਕਿਸੇ ਬੱਚੇ ਦਾ ਖਿਡੌਣਾ ਵੇਖਿਆ, ਮਾਤਾ ਪਿਤਾ ਨੂੰ ਕਿਹਾ, ਫਿਰ ਅੱਗੋਂ ਕਿਹਾ ਕਿ ਜ਼ਿਆਦਾ ਨਾ ਖੇਡਿਆ ਕਰ, ਪੜ੍ਹਿਆ ਕਰ। ਇੱਕ ਭਰਮ ਹੈ ਕਿ ਮੇਰੇ ਕੋਲ ਖਿਡੌਣੇ ਨਹੀਂ, ਮੈਂ ਦੁਖੀ ਹਾਂ। ਮੈਂ ਜੈਸੇ ਕੱਪੜੇ ਦੂਸਰੇ ਬੱਚਿਆਂ ਨੂੰ ਪਾਇਆ ਵੇਖਦਾ ਹਾਂ, ਉਹ ਮੇਰੇ ਪਾਸ ਨਹੀਂ, ਇਸ ਕਰਕੇ ਮੈਂ ਦੁਖੀ ਹਾਂ। ਆਸ ਸੀ ਮਾਂ ਅਤੇ ਬਾਪ ਦੀ ਟੁੱਟ ਗਈ ਕਿ ਮਾਂ ਬਾਪ ਮੇਰੀਆਂ ਆਸ਼ਾਵਾਂ ਪੂਰੀਆਂ ਕਰਨਗੇ, ਪਰ ਜਿਨ੍ਹਾਂ ਪਾਸ ਖਿਡੌਣੇ ਨੇ ਉਹ ਵੀ ਦੁਖੀ ਨੇ। ਉਹਨਾਂ ਪਹਿਲੇ ਤੋੜ ਦਿੱਤੇ ਨੇ, ਜਿਹੜੇ ਪਹਿਲੇ ਖਿਡੌਣੇ ਸੀ ਉਹ ਤੋੜ ਤੇ, ਉਹ ਸੁੱਟ ਤੇ, ਉਹ ਵੀ ਦੁਖੀ ਨੇ ਕਿ ਇਹ ਪੁਰਾਣੇ ਹੋ ਗਏ ਨੇ, ਮੈਨੂੰ ਹੋਰ ਲੈ ਕੇ ਦਿਓ। ਉਹਨਾਂ ਖਿਡੌਣਿਆਂ ਦੇ ਵਿੱਚੋਂ ਕੋਈ ਸੁੱਖ ਨਹੀਂ। ਆਸ ਜਿਹੜੀ ਹੈ ਕਦੇ ਵੀ ਰੁਕਦੇ ਨਹੀਂ, ਇੱਛਾ ਅੱਗੇ ਵੱਧਦੀ ਤੁਰੀ ਜਾਂਦੀ ਹੈ। ਇੱਛਾ ਦੇ ਦੌੜਨ ਵਾਸਤੇ ਖੁੱਲ੍ਹੀ ਜ਼ਮੀਨ ਹੈ, ਆਸਮਾਨ ਹੈ। ਹੁਣ ਸਮਝਣ ਵਾਲੀ ਗੱਲ ਹੈ ਕਿ ਇੱਛਾ ਹਮੇਸ਼ਾ ਭਵਿੱਖ ਵਿੱਚ ਹੁੰਦੀ ਹੈ ਤੇ ਅਸੀਂ ਹਮੇਸ਼ਾ ਵਰਤਮਾਨ ਵਿੱਚ ਹੁੰਦੇ ਹਾਂ। ਮਨੁੱਖ ਹਮੇਸ਼ਾ ਹੀ ਵਰਤਮਾਨ ਵਿੱਚ ਹੁੰਦਾ ਹੈ। ਜਿਸ ਨੂੰ ਅਸੀਂ ਭੂਤ ਜਾਂ ਭਵਿੱਖ ਕਹਿੰਦੇ ਹਾਂ, ਇਹ ਸਿਰਫ ਸਾਡੇ ਮਨ ਦੀਆਂ ਯਾਦਾਂ ਤੋਂ ਸਿਵਾਏ ਹੋਰ ਕੁਝ ਨਹੀਂ। ਜੀਵਨ ਜਿਹੜਾ ਹੈ ਵਰਤਮਾਨ ਮਨ ਦੀ ਇੱਛਾ ਹੈ। ਭਵਿੱਖ ਵਿੱਚ ਇਹ ਤਾਂ ਮਨੁੱਖ ਸਾਧ ਸੰਗਤ ਜੀ ਜਿਹੜੀਆਂ ਇੱਛਾਵਾਂ ਨੇ, ਆਸਾਵਾਂ ਨੇ, ਇਹ ਹਮੇਸ਼ਾ ਮਨੁੱਖ ਤੋਂ ਅੱਗੇ ਰਹਿਣਗੀਆਂ। ਮਨੁੱਖ ਦਾ ਤੇ ਆਸਾ ਦਾ ਕਿਵੇਂ ਮੇਲ ਹੋ ਸਕਦਾ ਹੈ? ਬਚਪਨ ਵਿੱਚ ਜੋ ਆਸਾਂ ਪੂਰੀਆਂ ਹੋਈਆਂ ਉਹਨਾਂ ਵੀ ਦੁੱਖ ਦਿੱਤੇ, ਜੋ ਨਹੀਂ ਪੂਰੀਆਂ ਹੋਈਆਂ ਉਹਨਾਂ ਨੇ ਵੀ ਦੁੱਖ ਦਿੱਤੇ। ਹੁਣ ਬਚਪਨ ਦੇ ਸੁੱਖ ਨੂੰ ਲੋਕ ਵਾਰ-ਵਾਰ ਦੁਹਰਾਉਂਦੇ ਨੇ। ਕਵੀ ਕਵੀਆਂ ਨੇ ਬਚਪਨ ਦੇ ਸੁੱਖ ਨੂੰ ਬੇਪਰਵਾਹ, ਚਿੰਤਾ ਰਹਿਤ, ਨਿਰਵੈਰਤਾ, ਮਾਸੂਮੀਅਤ ਲਿਖਿਆ ਹੈ, ਐਸਾ ਜੀਵਨ ਦੱਸਿਆ ਹੈ। ਇੰਜ ਜਾਪਦਾ ਏ ਕਿ ਮਨੁੱਖ ਨੂੰ ਬੱਚਾ ਦਿਸਦਾ ਏ, ਆਪਣੇ ਬਚਪਨ ਦੀਆਂ ਯਾਦਾਂ ਭੁੱਲ ਗਈਆਂ ਨੇ। ਬੱਚਾ ਜਦੋਂ ਕੋਈ ਇੱਛਾ ਪੂਰੀ ਨਹੀਂ ਹੁੰਦੀ ਬਚਪਨ ਦੇ ਵਿੱਚ ਰੋਂਦਾ ਏ। ਹੁਣ ਰੋਣ ਦਾ ਕਾਰਨ ਬੱਚੇ ਕੋਲ ਪੁੱਛਿਆ ਜਾਵੇ ਕੀ ਨਿਕਲਦਾ ਏ। ਕਿਸੇ ਵੀ ਬੱਚੇ ਦੇ ਰੋਣ ਦਾ ਕਾਰਨ ਹੁੰਦਾ ਹੈ ਇੱਛਾ ਦਾ ਪੂਰਾ ਨਾ ਹੋਣਾ। ਹੁਣ ਇਹ ਹੋ ਸਕਦਾ ਏ ਕਿ ਬਚਪਨ ਦੀਆਂ ਇੱਛਾਵਾਂ ਛੋਟੀਆਂ ਨੇ, ਜਿਉਂ-ਜਿਉਂ ਮਨੁੱਖ ਦੀ ਉਮਰ ਵੱਡੀ ਹੁੰਦੀ ਜਾਂਦੀ ਹੈ ਉਹ ਇੱਛਾਵਾਂ ਦਾ ਪੱਧਰ ਵੀ ਉੱਚਾ ਹੁੰਦਾ ਜਾਂਦਾ ਹੈ, ਇੱਛਾਵਾਂ ਵੱਡੀਆਂ ਹੁੰਦੀਆਂ ਜਾਂਦੀਆਂ ਨੇ। ਹੁਣ ਬਚਪਨ ਜਿਹੜਾ ਸੀ ਉਹ ਕੋਈ ਸੁੱਖਾਂ ਦੇ ਨਾਲ ਨਹੀਂ ਸੀ ਭਰਿਆ। ਜਿੰਨੇ ਅਥਰੇ ਅਥਰੂ ਜਿਹੜੇ ਸੀ, ਹੰਝੂ ਜਿਹੜੇ ਸੀ ਬੱਚੇ ਦੇ ਵਗੇ ਨੇ, ਓਨੇ ਨਾ ਤੇ ਕਿਸੇ ਜਵਾਨ ਦੇ, ਨਾ ਹੀ ਕਿਸੇ ਬਜ਼ੁਰਗ ਦੇ ਵਗਦੇ ਨੇ। ਬਚਪਨ ਤੋਂ ਬਾਅਦ ਮਨੁੱਖ ਜਵਾਨੀ ਦੇ ਦੁਆਰੇ ਤੇ ਆਉਂਦਾ ਏ। ਹੁਣ ਜਵਾਨੀ ਦੇ ਆਪਣੇ ਦੁੱਖ ਨੇ। ਮਾਤਾ ਪਿਤਾ ਤੋਂ ਜੋ ਆਸ ਰੱਖੀ ਸੀ ਉਹ ਪੂਰੀ ਨਹੀਂ ਹੋਈ। ਧਨ ਜੋਬਨ ਦੇ ਨਾਲ ਚਿੱਤ ਜੋੜ ਲਿਆ। ਇਸ ਤੋਂ ਬਾਅਦ ਪਹਿਲਾਂ ਬਚਪਨ ਦੇ ਵਿੱਚ ਮਾਤਾ ਪਿਤਾ ਤੋਂ ਆਸ ਸੀ, ਫਿਰ ਧਨ ਜੋਬਨ ਤੋਂ ਹੋਈ, ਧਨ ਨਹੀਂ ਮਿਲਿਆ, ਜਵਾਨੀ ਦਾ ਵੱਡਾ ਦੁੱਖ ਹੈ। ਨੌਕਰੀ ਨਹੀਂ ਮਿਲੀ, ਕਾਰੋਬਾਰ ਨਹੀਂ ਚੱਲਿਆ। ਜਿੱਥੇ ਜੋਬਨ ਦੇ ਨਾਲ ਚਿੱਤ ਲਾਇਆ ਸੀ ਸਾਧ ਸੰਗਤ ਜੀ, ਉੱਥੇ ਸ਼ਾਦੀ ਨਹੀਂ ਹੋ ਸਕੀ, ਵਿਆਹ ਨਾ ਹੋ ਸਕਿਆ। ਹੁਣ ਨੌਜਵਾਨ ਸੁਖੀ ਹੁੰਦੇ ਸਾਧ ਸੰਗਤ ਜੀ ਤਾਂ ਖੁਦਕੁਸ਼ੀ ਨਾ ਕਰਦੇ। ਇਹ ਜਵਾਨੀ ਦੇ ਆਪਣੇ ਦੁੱਖ ਨੇ। ਹੁਣ ਇੱਕ ਨੌਜਵਾਨ ਦਿਨ ਰਾਤ ਸ਼ਰਾਬ ਪੀ ਰਿਹਾ ਏ, ਵਾਰ-ਵਾਰ ਡਿੱਗਦਾ ਏ। ਬੜੀ ਡਰਾਉਣੀ ਸੂਰਤ ਸੀ। ਦਿਨ ਰਾਤ ਜਿੱਥੇ ਸ਼ਰਾਬ ਪੀਂਦਾ ਸੀ ਉੱਥੇ ਰੋਂਦਾ ਵੀ ਸੀ। ਕਿਸੇ ਪੁੱਛਿਆ, ਭਾਈ ਤੂੰ ਸ਼ਰਾਬ ਕਿਉਂ ਪੀਂਦਾ ਏ? ਤਾਂ ਉਹਨੇ ਉੱਤਰ ਦਿੱਤਾ ਕਿ ਜਵਾਨੀ ਵਿੱਚ ਜੋ ਚਾਹੀਦਾ ਸੀ ਉਹ ਮੈਨੂੰ ਮਿਲਿਆ ਨਹੀਂ। ਸਾਧ ਸੰਗਤ ਜੀ, ਫਿਰ ਗੱਲ ਇਹ ਸੋਚਣ ਵਾਲੀ ਹੈ ਕਿ ਜੇ ਜਵਾਨੀ ਦੀਆਂ ਲੋੜਾਂ ਜ਼ਿੰਦਗੀ ਵਿੱਚ ਪੂਰੀਆਂ ਨਹੀਂ ਹੋਣੀਆਂ, ਫਿਰ ਜਵਾਨੀ ਕਿਹਦੇ ਵਾਸਤੇ ਹੈ, ਕਿਸ ਲੋੜ ਦੀ ਹੈ? ਤੇ ਜਵਾਨੀ ਗਾਲਣ ਵਾਸਤੇ, ਜਵਾਨੀ ਨੂੰ ਤਬਾਹ ਕਰਨ ਵਾਸਤੇ ਮੈਂ ਸੋਚਿਆ ਕਿ ਸ਼ਰਾਬ ਤੋਂ ਵਧੀਆ ਹੋਰ ਕਿਹੜਾ ਵਸੀਲਾ ਹੋ ਸਕਦਾ ਏ, ਇਸ ਕਰਕੇ ਮੈਂ ਸ਼ਰਾਬ ਪੀਂਦਾ ਹਾਂ। ਸੋ ਜਿਨ੍ਹਾਂ ਦੇ ਕਾਰੋਬਾਰ ਠੀਕ ਨੇ, ਧਨ ਮਿਲਿਆ, ਜੈਸਾ ਜੋਬਨ ਚਾਹੁੰਦੇ ਨੇ ਉਹ ਵੀ ਮਿਲ ਗਿਆ, ਪਰ ਦੁਖੀ ਤੇ ਉਹ ਵੀ ਨੇ। ਹੁਣ ਪਹਿਲਾਂ ਜਿਹੜਾ ਸੀ ਸ਼ਰਾਬ ਪੀਂਦਾ ਸੀ, ਉਹਨੂੰ ਨਾ ਤੇ ਮਨਪਸੰਦ ਦਾ ਰਿਸ਼ਤਾ ਹੋਇਆ, ਨਾ ਧਨ ਮਿਲਿਆ, ਉਹ ਤਾਂ ਸ਼ਰਾਬ ਪੀਂਦਾ ਸੀ, ਦੁਖੀ ਸੀ। ਹੁਣ ਜਿਹਨੂੰ ਮਿਲਿਆ ਏ ਰਿਸ਼ਤਾ ਵੀ ਮਨਪਸੰਦ ਦਾ ਮਿਲ ਗਿਆ, ਉਹ ਵੀ ਦੁਖੀ ਹੈ। ਹੁਣ ਦੁੱਖ ਦਾ ਕੀ ਕਾਰਨ ਹੈ? ਕਿ ਸੁੱਖ ਦੀ ਆਸ ਬਣਾਈ ਸੀ ਕਿ ਧਨ ਖਰਚਾਂਗੇ, ਧਨ ਦੇ ਵਿੱਚੋਂ ਸੁੱਖ ਮਿਲੇਗਾ, ਜੋਬਨ ਵਿੱਚੋਂ ਸੁੱਖ ਮਿਲੇਗਾ, ਉਹ ਵੀ ਆਸ ਟੁੱਟ ਗਈ। ਮਨੁੱਖ ਦੁਖੀ ਹੁੰਦਾ ਏ, ਪਰ ਆਸ ਬੜੀ ਹੁਸ਼ਿਆਰ ਹੈ। ਮਨੁੱਖ ਨੂੰ ਨਾ ਠੀਕ ਜਿਉਣ ਦਿੰਦੀ ਹੈ, ਨਾ ਮਰਨ ਦਿੰਦੀ ਹੈ। ਆਸ ਆਪਣੇ ਵਿੱਚੋਂ ਇੱਕ ਹੋਰ ਆਸ ਨੂੰ, ਨਵੀਂ ਆਸ ਨੂੰ ਜਨਮ ਦੇ ਦਿੰਦੀ ਹੈ ਕਿ ਅੱਜ ਸੁੱਖ ਨਹੀਂ ਮਿਲਿਆ, ਕੋਈ ਗੱਲ ਨਹੀਂ, ਕੱਲ੍ਹ ਮਿਲੇਗਾ। ਇੱਕ ਫਕੀਰ ਨੂੰ ਪੁੱਛਿਆ ਸੀ ਕਿ ਹੇ ਫਕੀਰ, ਦੁਨੀਆ ਵਿੱਚ ਐਸੇ ਐਸੇ ਦੁਖੀ ਬੰਦੇ ਨੇ ਜਿਨ੍ਹਾਂ ਦਾ ਤਨ ਬਿਮਾਰੀਆਂ ਤੇ ਰੋਗਾਂ ਦੇ ਨਾਲ ਭਰਿਆ ਪਿਆ ਏ, ਮਨ ਪਰੇਸ਼ਾਨੀਆਂ, ਚਿੰਤਾਵਾਂ ਤੇ ਫਿਕਰਾਂ ਨਾਲ ਭਰਿਆ ਪਿਆ ਏ, ਉਹ ਆਪਣੀ ਸਰੀਰਕ ਕਿਰਿਆਵਾਂ ਵੀ ਨਹੀਂ ਸਾਧ ਸਕਦੇ। ਉਹ ਉਡੀਕ ਕਰਦੇ ਹਨ ਕਿ ਕਦੀ ਕੋਈ ਰੋਟੀ ਦੇ ਜਾਏ, ਤੇ ਉਹ ਉਡੀਕ ਦੇ ਵਿੱਚ ਰਹਿੰਦੇ ਨੇ। ਉਹਨਾਂ ਦੇ ਜੀਵਨ ਦਾ ਕੋਈ ਉਦੇਸ਼ ਨਜ਼ਰ ਨਹੀਂ ਆਉਂਦਾ। ਹਰ ਦਿਨ ਨਵੇਂ ਤੋਂ ਨਵਾਂ ਦੁੱਖ ਲੈ ਕੇ ਆਉਂਦਾ ਹੈ। ਅਜਿਹੇ ਮਨੁੱਖ ਕਿਉਂ ਜੀ ਰਹੇ ਨੇ? ਤੇ ਉਹ ਫਕੀਰ ਜਵਾਬ ਦਿੰਦਾ ਏ ਕਿ ਸਿਰਫ ਆਸ ਦੇ ਕਾਰਨ ਕਿ ਸ਼ਾਇਦ ਕੋਈ ਦੋ ਟੁਕਾ ਦੇ ਜਾਵੇ। ਆਸ ਉਹਨਾਂ ਨੂੰ ਦੁੱਖਾਂ ਦੇ ਵਿੱਚ ਵੀ ਜਿਉਣ ਦਾ ਲੋਭ ਦੇ ਰਹੀ ਹੈ। ਉਹ ਵੀ ਮਰਨਾ ਨਹੀਂ ਚਾਹੁੰਦੇ ਕਿ ਅੱਗੋਂ ਮਿਲੇਗਾ, ਸ਼ਾਇਦ ਅਗਲੇ ਸਮੇਂ ਮਿਲੇਗਾ। ਆਸ ਤਾਂ ਇੱਥੋਂ ਤੱਕ ਗਈ ਹੈ ਕਿ ਜਨਮ ਵੀ ਦੁਖੀ ਇਹ ਜਨਮ ਵੀ ਦੁਖੀ ਰਹਿਣਾ ਪਵੇ। ਸੋ ਇਹ ਜਿਹੜੀ ਆਸ ਹੈ, ਨਾ ਬੰਦੇ ਨੂੰ ਸੁਖੀ ਜਿਉਣ ਦਿੰਦੀ ਹੈ ਤੇ ਨਾ ਹੀ ਮਰਨ ਦਿੰਦੀ ਹੈ, ਕਿਉਂਕਿ ਦੁਖੀ ਮਨੁੱਖ ਵੀ ਹਮੇਸ਼ਾ ਸੋਚਦਾ ਹੈ ਕਿ ਅਗਲੇ ਸਮੇਂ ਸ਼ਾਇਦ ਮੈਨੂੰ ਸੁੱਖ ਮਿਲੇਗਾ, ਅਗਲੇ ਸਮੇਂ ਸੁੱਖ ਮਿਲੇਗਾ। ਉਹ ਇਸੇ ਆਸ ਦੇ ਵਿੱਚ ਸਾਰੀ ਉਮਰ ਕੱਢ ਦਿੰਦਾ ਹੈ। ਸੋ ਆਸਾਵਾਂ ਜਿਹੜੀਆਂ ਨੇ ਜਾਂ ਇੱਛਾਵਾਂ ਜਿਹੜੀਆਂ ਨੇ, ਮਨੁੱਖ ਨੂੰ ਸੁਖੀ ਨਹੀਂ ਰਹਿਣ ਦਿੰਦੀਆਂ। ਜਿਸ ਆਸ ਵਿੱਚੋਂ ਸਾਧ ਸੰਗਤ ਜੀ ਮਨੁੱਖ ਸੁੱਖ ਲੱਭਦਾ ਸੀ, ਉੱਥੋਂ ਕਦੀ ਸੁੱਖ ਨਹੀਂ ਮਿਲਿਆ। ਸੋ ਆਸ ਦਾ ਮਨੁੱਖ ਵਾਰ-ਵਾਰ ਭਰੋਸਾ ਕਰੀ ਜਾਂਦਾ ਏ। ਪੁੱਤਰ ਦੀ ਆਸ ਸੀ, ਪੁੱਤਰ ਹੋਏਗਾ ਮੈਨੂੰ ਸੁੱਖ ਦੇਵੇਗਾ। ਪੁੱਤਰ ਮਿਲ ਗਿਆ ਪਰ ਸੁੱਖ ਨਹੀਂ ਮਿਲਿਆ। ਹਾਲਾਂਕਿ ਪੁੱਤਰ ਦੇ ਕਾਰਨ ਅਨੇਕਾਂ ਦੁੱਖ ਮਿਲੇ। ਪੁੱਤਰ ਨੇ ਆਸ ਤੋੜਤੀ, ਅੱਗੋਂ ਪੋਤਰੇ ਦੀ ਆਸ ਬਣਾ ਲਈ ਕਿ ਜੇ ਪੁੱਤ ਤੋਂ ਸੁੱਖ ਨਹੀਂ ਮਿਲਿਆ, ਪੋਤਰਾ ਸੁੱਖ ਦੇਵੇਗਾ। ਹੁਣ ਇਹ ਨਹੀਂ ਸਮਝਦਾ ਮਨੁੱਖ ਕਿ ਜੇ ਪੁੱਤਰ ਨੇ ਸੁੱਖ ਨਹੀਂ ਦਿੱਤਾ ਤੇ ਪੁੱਤਰ ਤੈਨੂੰ ਪੋਤਰਾ ਕਿਵੇਂ ਸੁੱਖ ਦੇ ਸਕਦਾ ਹੈ? ਉਹ ਵੀ ਪੁੱਤਰ ਦਾ ਹੀ ਪੁੱਤਰ ਹੈ। ਪਰ ਆਸ ਇੱਕ ਨਵਾਂ ਜਾਲ ਬੁਣਦੀ ਹੈ। ਫਿਰ ਪੜਪੋਤੇ ਤੋਂ ਆਸ ਬਣਾ ਲਈ। ਭਗਤ ਬੈਣੀ ਜੀ ਇਸ ਕਾਮਨਾ ਦੇ ਜਾਲ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਵੇਖਦੇ ਨੇ, ਫਿਰ ਸਾਨੂੰ ਅਗਾਹ ਕਰਦੇ ਨੇ ਕਿ ਜੇ ਜੀਵ ਜਿਹੜਾ ਏ, ਮਨੁੱਖ ਜਿਹੜਾ ਏ, ਸੁਚੇਤ ਹੋ ਜਾਵੇ ਤੇ ਇਸ ਇੱਛਾ ਦੇ ਜਾਲ ਤੋਂ ਬਚ ਜਾਵੇ। ਭਗਤ ਜੀ ਫਰਮਾਉਂਦੇ ਨੇ ਕਿ ਕਾਲੇ ਕੇਸ ਚਿੱਟੇ ਸਫੇਦ ਹੋ ਗਏ। ਬਜ਼ੁਰਗ ਬੋਲਦਾ ਹੈ ਕਿ ਇੰਜ ਜਾਪਦਾ ਏ ਜਿਵੇਂ ਸੱਤਵੇਂ ਪਤਾਲ ਵਿੱਚੋਂ ਆਵਾਜ਼ ਆ ਰਹੀ ਏ। ਅੱਖਾਂ ਦੇ ਵਿੱਚੋਂ ਪਾਣੀ ਵਹਿ ਰਿਹਾ ਏ, ਨਾ ਹੁਣ ਸਰੀਰ ਵਿੱਚ ਬਲ ਰਿਹਾ ਏ, ਨਾ ਬੁੱਧੀ ਕੰਮ ਕਰਦੀ ਏ, ਕੁਝ ਯਾਦ ਨਹੀਂ ਰਹਿੰਦਾ। ਚੇਤਾ ਸ਼ਕਤੀ ਕਮਜ਼ੋਰ ਹੋ ਗਈ ਹੈ, ਤਨ ਵੀ ਜਵਾਬ ਦੇ ਰਿਹਾ ਏ, ਦਿਮਾਗ ਵੀ ਸਾਥ ਛੱਡਦਾ ਜਾਂਦਾ ਏ। ਪਰ ਇੱਛਾ ਨੇ, ਆਸ ਨੇ ਅਜੇ ਤੱਕ ਸਾਥ ਨਹੀਂ ਛੱਡਿਆ। ਪਰ ਪੋਤਰਿਆਂ ਨੂੰ ਵੇਖਦਾ ਏ, ਛੋਟੇ ਛੋਟੇ ਬੱਚੇ ਵੇਖ ਕੇ ਫਿਰ ਪੁਰਾਣੀ ਲਗਨ ਖੁਸ਼ੀ ਦੇ ਰੂਪ ਵਿੱਚ ਆਵਾਜ਼ ਮਾਰਦੀ ਏ। ਹਾਲਾਂਕਿ ਇਸ ਕੋਲ ਆਉਂਦਾ ਵੀ ਕੋਈ ਨਹੀਂ, ਪਰ ਹੰਕਾਰ ਕਰਦਾ ਏ, ਅਜੇ ਵੀ ਸਮਝਦਾ ਨਹੀਂ। ਜੀਵਨ ਜਿਉਣ ਦਾ ਲਾਲਚ ਹੋਰ ਕਰਦਾ ਏ ਕਿ ਇਹਨਾਂ ਦੇ ਵਿਆਹ ਵੇਖ ਲਵਾਂ। ਵੇਖੇਗਾ ਕੀ, ਅੱਖਾਂ ਤੇ ਤੇਰੀਆਂ ਹੁਣ ਕੰਮ ਨਹੀਂ ਕਰਦੀਆਂ, ਦਿਸਦਾ ਹੈ ਨਹੀਂ। ਸੋ ਆਸ ਆਪਣਾ ਸਾਧ ਸੰਗਤ ਜੀ ਮਰਨਾ ਜਿਹੜਾ ਆ ਉਹ ਯਾਦ ਨਹੀਂ ਆਉਣ ਦਿੰਦੀ। ਆਸ ਤਾਂ ਮਰਿਆਂ ਦੇ ਕਫਨ ਵੀ ਉਤਾਰਦੀ ਹੈ। ਸੋ ਸਾਧ ਸੰਗਤ ਜੀ, ਚੌਧਰੀ ਡੱਲਾ ਜਿਹੜਾ ਏ ਅਜਿਹੀ ਗੱਲ ਹੀ ਕਰ ਰਿਹਾ ਸੀ। ਕਹਿਣ ਲੱਗਾ, ਸਤਿਗੁਰੂ ਜੀ ਤੁਸੀਂ ਮੈਨੂੰ ਯਾਦ ਨਹੀਂ ਕੀਤਾ, ਕਦੀ ਮੈਂ ਚਮਕੌਰ ਆ ਜਾਂਦਾ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣੇ। ਸਤਿਗੁਰੂ ਜੀ ਕਹਿਣ ਲੱਗੇ, ਡੱਲੇ ਨਾ ਹੁਣ ਚਮਕੌਰ ਹੈ ਨਾ ਸਰਹੰਦ ਹੈ, ਹੁਣ ਤਾਂ ਅਸੀਂ ਤਲਵੰਡੀ ਸਾਬੋ ਬੈਠੇ ਹਾਂ, ਹੁਣ ਸਾਹਿਬਜ਼ਾਦੇ ਵੀ ਨਹੀਂ, ਉਹ ਸ਼ਹੀਦ ਹੋ ਚੁੱਕੇ ਨੇ।
ਤੂੰ ਹੁਣ ਸਾਨੂੰ ਆਸ ਬਣਾਉਣ ਲਈ ਤੇ ਪਛਤਾਉਣ ਲਈ ਕਹਿ ਰਿਹਾ ਹੈ। ਮੈਂ ਤਾਂ ਸਮਾਂ ਹੁੰਦਿਆਂ ਵੀ ਮਨੁੱਖਾਂ ਦੀ ਆਸ ਨਹੀਂ ਬਣਾਉਂਦਾ। ਮੈਨੂੰ ਸਿਰਫ ਅਕਾਲ ਪੁਰਖ ਦੀ ਟੇਕ ਹੈ, ਉਹਦੇ ਉੱਪਰ ਭਰੋਸਾ ਏ। ਤੂੰ ਬੀਤੀਆਂ ਯਾਦਾਂ ਦੁਹਰਾ ਕੇ ਮੈਨੂੰ ਆਪਣੀ ਆਸ ਦੇ ਰਿਹਾ ਹੈ। ਸਤਿਗੁਰ ਨੇ ਬੰਦੂਕ ਪਰਖਣ ਦਾ ਕੌਤਕ ਰਚ ਕੇ ਡੱਲੇ ਨੂੰ ਸਮਝਾ ਦਿੱਤਾ ਕਿ ਤੇਰੀ ਆਸ ਕਿੰਨੀ ਕੁ ਸਾਰਥਕ ਹੋ ਸਕਦੀ ਹੈ। ਸਤਿਗੁਰ ਕਹਿੰਦੇ ਨੇ, ਰੱਬ ਦੇ ਪ੍ਰੇਮੀਆਂ ਦੇ ਮਨ ਵਿੱਚ ਰੱਬ ਨੂੰ ਛੱਡ ਕੇ ਕਿਸੇ ਬੰਦੇ ਦੀ ਆਸ ਨਹੀਂ ਹੁੰਦੀ। ਪ੍ਰੇਮੀ ਆਸ ਤੋਂ ਬਾਹਰ ਹੁੰਦਾ ਏ, ਆਸਾਂ ਤੋਂ ਰਹਿਤ ਹੁੰਦਾ ਏ। ਸਾਧ ਸੰਗਤ ਜੀ, ਉਸ ਤੋਂ ਬਲਿਹਾਰ ਜਾਈਏ, ਉਸ ਪਰਮਾਤਮਾ ਤੋਂ, ਉਸ ਵਾਹਿਗੁਰੂ ਤੋਂ ਬਲਿਹਾਰ ਹੋਈਏ, ਤਾਂ ਹੀ ਆਸ ਤੋਂ ਨਿਰਾਸ਼ ਹੋ ਜਾਈਦਾ ਏ। ਨਹੀਂ ਤੇ ਆਸਾਂ ਕਦੀ ਮਨੁੱਖ ਦਾ ਸਾਥ ਨਹੀਂ ਛੱਡਦੀਆਂ। ਸਾਧ ਸੰਗਤ ਜੀ, ਪਾਤਸ਼ਾਹ ਦਾ ਫਰਮਾਨ ਹੈ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹ ਸੇਵਾ ਜੋ ਹੈ, ਇਹ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨੇ, ਇੱਕ ਸੇਵਾ ਤੇ ਇੱਕ ਸਿਮਰਨ। ਜਿਹਦੇ ਵੀ ਹਿੱਸੇ ਇਹ ਦੋ ਦਾਤਾਂ ਆ ਜਾਂਦੀਆਂ ਨੇ, ਉਹ ਸਮਝ ਲਏ ਕਿ ਗੁਰੂ ਦੀ ਉਹਦੇ ਤੇ ਬੜੀ ਮਿਹਰ ਹੈ, ਬੜੀ ਕਿਰਪਾ ਹੈ। ਹੁਣ ਕਈ ਐਸੇ ਪ੍ਰੇਮੀ ਨੇ ਜਿਨ੍ਹਾਂ ਦਾ ਜਿਨ੍ਹਾਂ ਦਾ ਸੇਵਾ ਕਰਨ ਨੂੰ ਤੇ ਚਿੱਤ ਕਰਦਾ ਹੈ, ਪਰ ਬਾਣੀ ਪੜ੍ਹਨ ਨੂੰ ਚਿੱਤ ਨਹੀਂ ਕਰਦਾ। ਕਈ ਐਸੇ ਨੇ ਜਿਨ੍ਹਾਂ ਦਾ ਬਾਣੀ ਪੜ੍ਹਨ ਨੂੰ ਬੜਾ ਚਿੱਤ ਹੈ, ਪਰ ਸੇਵਾ ਲਈ ਮਨ ਨਹੀਂ ਮੰਨਦਾ। ਉਹ ਦੋਵੇਂ ਅਜੇ ਕਿਰਪਾ ਤੋਂ ਵਾਂਝੇ ਨੇ। ਜਿਨ੍ਹਾਂ ਦੋਨਾਂ ਦੇ ਕੋਲ ਦੋਨੋਂ ਚੀਜ਼ਾਂ ਆ ਗਈਆਂ ਸਾਧ ਸੰਗਤ ਜੀ, ਇਹ ਸੇਵਾ ਵੀ ਆ ਗਿਆ, ਸਿਮਰਨ ਵੀ ਆ ਗਿਆ, ਉਹ ਗੁਰੂ ਘਰੇ ਪ੍ਰਵਾਨ ਚੜ੍ਹਦੇ ਨੇ। ਜਿਹੜੇ ਇੱਕ ਚੀਜ਼ ਨਾਲ ਤੁਰੇ ਫਿਰਦੇ ਨੇ, ਉਹਨਾਂ ਦੀ ਪ੍ਰਵਾਨਤਾ ਨਹੀਂ ਅਜੇ ਹੋਣੀ। ਸੋ ਸੇਵਾ ਜ਼ਰੂਰੀ ਹੈ, ਸਿਮਰਨ ਵੀ ਜ਼ਰੂਰੀ ਹੈ। ਸੋ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇਹ ਗੁਰਸਥਾਨ ਜੋ ਹੈ, ਬਾਬਾ ਦੀਪ ਸਿੰਘ ਜੀ ਯਾਦਗਾਰ ਬਣ ਰਹੀ ਹੈ, ਗੁਰਦੁਆਰਾ ਰਾਮਸਰ ਸਾਹਿਬ, ਇੱਥੋਂ ਦੀ ਕਾਰ ਸੇਵਾ ਆਪ ਸਭ ਨੂੰ ਪਤਾ ਹੀ ਹੈ ਵੀ ਚੱਲ ਰਹੀ ਹੈ, ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ। ਸਾਧ ਸੰਗਤ ਜੀ, ਹੁਣ ਗੁੰਬਦ ਦੀ ਸੇਵਾ ਸ਼ੁਰੂ ਹੋਈ ਹੈ। ਜਿਹੜੀ ਸੇਵਾ ਸ਼ੁਰੂ ਹੋਈ ਸੀ ਗੁੰਬਦ ਦੀ, ਇਹ ਲੈਂਟਰ ਤੱਕ ਦੀ ਸੇਵਾ ਹੋ ਗਈ ਹੈ। ਹੁਣ ਉੱਪਰ ਦੀ ਸੇਵਾ ਫੇਰ ਸ਼ੁਰੂ ਹੋਣੀ ਹੈ, ਲੈਂਟਰ ਪੈ ਚੁੱਕਾ ਹੈ। ਇਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਆਪ ਸੇਵਾਵਾਂ ਭੇਜਦੇ ਹੋ, ਉੱਦਾਂ ਉੱਦਾਂ ਇਹ ਸੇਵਾਵਾਂ ਚੱਲ ਰਹੀਆਂ ਨੇ। ਕਰਨ ਵਾਲੇ ਮੇਰੇ ਪਿਆਰੇ ਬਾਬਾ ਦੀਪ ਸਿੰਘ ਨੇ, ਗੁਰੂ ਸਾਹਿਬ ਨੇ। ਅਸੀਂ ਤੇ ਸਿਰਫ ਸਾਧ ਸੰਗਤ ਜੀ ਵਿੱਚ ਜਰੀਆ ਹੈ ਵੀ ਸਾਡੇ ਥਰੂ ਮਾਲਕ ਸੇਵਾ ਕਰਾਈ ਜਾਂਦਾ। ਸੋ ਮਾਲਕ ਨੇ ਵੇਖੋ ਜਿਹਦੇ ਤੇ ਕਿਰਪਾ ਕਰਕੇ ਸੇਵਾ ਲੈਣੀ ਹੈ, ਮਾਲਕ ਲੈ ਹੀ ਲੈਂਦਾ ਹੈ, ਕਿਸੇ ਵੀ ਤਰੀਕੇ ਲੈ ਲਈ। ਸੋ ਇਹ ਸੇਵਾ ਚੱਲ ਰਹੀ ਹੈ, ਅੱਗੇ ਵੀ ਆਪ ਜੀ ਦੇ ਭਾਰੀ ਸਹਿਯੋਗ ਦੀ ਲੋੜ ਹੈ, ਕਿਉਂਕਿ ਇਹ ਸੇਵਾ ਅਜੇ ਵੀ ਚੱਲਣੀ ਹੈ, ਲੰਮੀ ਚੱਲਣੀ ਹੈ। ਇਹ ਸੇਵਾਵਾਂ ਗੁਰੂ ਘਰ ਦੀਆਂ ਹਮੇਸ਼ਾ ਚੱਲਦੀਆਂ ਰਹਿੰਦੀਆਂ ਨੇ। ਸੰਗਤਾਂ ਲਈ ਗੁਰੂ ਘਰ ਬਣਨਾ ਹੈ, ਸੰਗਤਾਂ ਨੇ ਹੀ ਬਣਾਉਣਾ ਹੈ। ਸਾਧ ਸੰਗਤ ਜੀ, ਆਪ ਸਭ ਸੰਗਤਾਂ ਹੀ ਸੇਵਾ ਕਰ ਰਹੇ ਹੋ, ਤੇ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੀ ਅੱਗੇ ਵੀ ਹਿੱਸਾ ਪਾਇਓ। ਬੇਨਤੀ ਇੱਕ ਇਹ ਹੈ ਕਿ ਆਉਣ ਵਾਲੀ ਸਤਾਈ ਅਠਾਈ ਨੂੰ ਇੱਕ ਲੋੜਵੰਦ ਧੀ, ਵੈਸੇ ਤੇ ਪਹਿਲਾਂ ਤੇ ਨਾ ਕਰ ਦਿੱਤੀ ਸੀ ਕਿਉਂਕਿ ਦੋ ਦਸੰਬਰ ਨੂੰ ਸਮੂਹਿਕ ਆਨੰਦ ਕਾਰਜ ਸਮਾਗਮ ਹੋਣਾ ਹੈ। ਬੇਨਤੀ ਉਹਨਾਂ ਨੂੰ ਇਹ ਕੀਤੀ ਸੀ ਵੀ ਤੁਸੀਂ ਉਦੋਂ ਕਰ ਲਿਓ, ਜਿਹੜਾ ਵੀ ਤੁਸੀਂ ਆਨੰਦ ਕਾਰਜ ਉਦੋਂ ਆਪਣਾ ਬੁੱਕ ਕਰਾ ਜਾਓ, ਉਦੋਂ ਤੁਹਾਡਾ ਮਤਲਬ ਵਿਆਹ ਹੋ ਜਾਏਗਾ। ਪਰ ਉਹਨਾਂ ਨੇ ਦੱਸਿਆ ਵੀ ਹੁਣ ਡੇਟ ਰੱਖੀ ਹੋਈ ਹੈ, ਵੀ ਤੁਸੀਂ ਜ਼ਰੂਰ ਸਹਿਯੋਗ ਕਰੋ।
ਤੇ ਫਿਰ ਦਾਸ ਨੇ ਕਿਹਾ ਸੀ ਵੀ ਤੁਹਾਡੇ ਘਰ ਜਾ ਕੇ ਦੇਖਾਂਗੇ ਵੀ ਜੇ ਲੋੜਵੰਦ ਹੋਏ ਤੇ ਚਲੋ ਜਿੰਨਾ ਵੀ ਸੰਗਤ ਵੱਲੋਂ ਸਹਿਯੋਗ ਹੋਇਆ ਜ਼ਰੂਰ ਆਪ ਜੀ ਦਾ ਕੀਤਾ ਜਾਏਗਾ। ਹੁਣ ਜਦੋਂ ਉਹਨਾਂ ਦੇ ਘਰ ਗਏ ਤੇ ਘਰ ਦੇ ਹਾਲਾਤ ਬਹੁਤ ਮਾੜੇ ਦੇਖੇ ਗਏ। ਇੱਕੋ ਕਮਰਾ ਆ, ਬੜੀ ਮਾੜੀ ਹਾਲਤ, ਕਮਾਉਣ ਵਾਲਾ ਇੱਕ ਭਰਾ ਏ, ਤਿੰਨ ਸੌ ਰੁਪਇਆ ਦਿਹਾੜੀ, ਬੜਾ ਔਖਾ ਕਿਵੇਂ ਭੈਣ ਦਾ ਵਿਆਹ ਕਰਨਾ ਹੈ। ਚਲੋ ਹੁਣ ਉਸ ਭੈਣ ਦਾ ਵਿਆਹ ਇੱਥੇ ਹੋਣਾ ਆ ਆਪਣੇ ਸਥਾਨ ਤੇ। ਸੋ ਇਹਦੇ ਵਿੱਚ ਕੁਝ ਭੈਣਾਂ ਵੱਲੋਂ ਸੇਵਾ ਆਈ ਹੈ, ਤਿੰਨ ਕੁ ਭੈਣਾਂ ਵੱਲੋਂ ਆਈ ਹੈ ਤੇ ਬਾਕੀ ਸੰਗਤਾਂ ਦੇ ਚਰਨਾਂ 'ਚ ਵੀ ਭਾਈ ਬੇਨਤੀ ਹੈ ਕਿ ਜ਼ਰੂਰ ਸਹਿਯੋਗ ਕਰੋ ਤਾਂ ਜੋ ਉਸ ਭੈਣ ਦਾ ਵਧੀਆ ਤਰੀਕੇ ਦੇ ਨਾਲ ਵਿਆਹ ਹੋ ਸਕੇ, ਕਿਉਂਕਿ ਸਾਡੇ ਘਰਾਂ 'ਚ ਵਿਆਹ ਹੁੰਦੇ ਨੇ ਤੇ ਕਿੰਨੇ ਚਾਅ ਹੁੰਦੇ ਨੇ ਸਾਨੂੰ ਵੀ ਅਸੀਂ ਪਹਿਲਾਂ ਹੀ ਸੋਚਿਆ ਹੁੰਦਾ ਵੀ ਅਸੀਂ ਇੱਦਾਂ ਦਾ ਟੈਂਟ ਲਾਉਣਾ ਆ, ਇੱਦਾਂ ਦਾ ਅਸੀਂ ਖਾਣ ਪੀਣ ਦਾ ਸਮਾਨ ਵਿੱਚ ਪਾਉਣਾ ਆ, ਇੱਦਾਂ ਦੇ ਕੱਪੜੇ ਲੈਣੇ ਨੇ। ਸੋ ਉਸ ਭੈਣ ਦੇ ਵੀ ਕੋਈ ਚਾਅ ਹੋਣਗੇ। ਸੋ ਕਿਸੇ ਧੀ ਦਾ ਵਿਆਹ ਦੇ ਵਿੱਚ ਜਦੋਂ ਅਸੀਂ ਮਦਦ ਕਰ ਦਿੰਦੇ ਹਾਂ ਸਾਧ ਸੰਗਤ ਜੀ, ਬੜੀ ਵੱਡੀ ਸੇਵਾ ਹੋ ਜਾਂਦੀ ਹੈ। ਇਹਦੇ ਵਿੱਚ ਜ਼ਰੂਰ ਸਹਿਯੋਗ ਕਰਿਓ। ਆਉਣ ਵਾਲੀ ਜਿਹੜੀ ਹੁਣ ਆਉਣੀ ਹੈ ਸਤਾਈ ਅਠਾਈ, ਉਦੋਂ ਵਿਆਹ ਹੋਣਾ ਜੇ। ਸੋ ਜਿਸ ਕਿਸੇ ਵੀ ਤਰੀਕੇ ਦੀ ਕੋਈ ਸੇਵਾ ਕਰ ਸਕਦਾ ਜ਼ਰੂਰ ਕਰਿਓ। ਸ਼ਹੀਦਾਂ ਦੀ ਕਿਰਪਾ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਆਪ ਸਭ ਦੇ ਉੱਪਰ ਜ਼ਰੂਰ ਵਰਤੇਗੀ। ਸਾਧ ਸੰਗਤ ਜੀ, ਬਾਕੀ ਸੇਵਾਵਾਂ ਵੀ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਉਹ ਲੋੜਵੰਦ ਧੀਆਂ ਦੇ ਆਨੰਦ ਕਾਰਜ ਜਿਹੜਾ ਮੇਨ ਸਮਾਗਮ ਹੈ ਆਪਣਾ, ਉਹ ਦੋ ਦਸੰਬਰ ਨੂੰ ਹੋਣਾ ਆ, ਵੱਡੇ ਪੱਧਰ ਤੇ ਜਿਹੜਾ ਹੋਣਾ ਆ, ਉਹਦਾ ਲਾਈਵ ਟੈਲੀਕਾਸਟ ਵੀ ਹੋਏਗਾ, ਆਪ ਸਭ ਸੰਗਤਾਂ ਦਰਸ਼ਨ ਵੀ ਕਰਿਓ। ਸੋ ਉਹ ਜਦੋਂ ਮਤਲਬ ਲਾਗੇ ਜਾਵਾਂਗੇ, ਨਾਲ ਨਾਲ ਜਿਵੇਂ ਜਿਵੇਂ ਤਿਆਰੀਆਂ ਉਸ ਸਮਾਗਮ ਦੀਆਂ ਹੁੰਦੀਆਂ ਜਾਣਗੀਆਂ, ਆਪ ਸਭ ਨੂੰ ਦੱਸਿਆ ਜਾਏਗਾ। ਦੂਸਰੀ ਸੇਵਾ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ, ਪੰਦਰਾਂ ਆਉਣ ਵਾਲੀ ਹੈ। ਸੋ ਸੱਠ ਸੱਤਰ ਦੇ ਕਰੀਬ ਬੀਬੀਆਂ ਨੇ ਜਿਨ੍ਹਾਂ ਨੂੰ ਸਾਧ ਸੰਗਤ ਜੀ ਰਾਸ਼ਨ ਜਿਹੜਾ ਆ ਦਿੱਤਾ ਜਾਂਦਾ ਹੈ, ਜ਼ਰੂਰਤ ਦਾ ਸਮਾਨ ਦਿੱਤਾ ਜਾਂਦਾ ਹੈ। ਸੋ ਉਹਦੇ ਵਿੱਚ ਵੀ ਆਪ ਸਭ ਸੰਗਤਾਂ ਜ਼ਰੂਰ ਸਹਿਯੋਗ ਕਰਿਓ, ਕਿਉਂਕਿ ਇਹ ਰਾਸ਼ਨ ਹਰ ਮਹੀਨੇ ਜਿਹੜਾ ਆ ਉਹ ਦਿੱਤਾ ਜਾਂਦਾ ਆ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਦਿੱਤਾ ਜਾਂਦਾ। ਸੰਗਤ ਜੀ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਇਸ ਸੇਵਾ ਦੇ ਵਿੱਚ ਵੀ ਆਪ ਜੀ ਦੇ ਵੱਡੇ ਸਹਿਯੋਗ ਦੀ, ਭਾਰੀ ਸਹਿਯੋਗ ਦੀ ਲੋੜ ਹੈ, ਕਿਉਂਕਿ ਇਹ ਉਹ ਵਿਧਵਾ ਬੀਬੀਆਂ ਨੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਘਰ ਦੇ ਹਾਲਾਤ ਬੜੇ ਮਾੜੇ ਨੇ। ਸੋ ਆਪ ਸਭ ਸੰਗਤਾਂ ਜਦੋਂ ਤਿਲ ਫੁੱਲ ਭੇਟਾਵਾਂ ਹਾਜ਼ਰ ਕਰਦੇ ਹੋ, ਫਿਰ ਉਹਨਾਂ ਦੀ ਥੋੜ੍ਹੀ ਜਿਹੀ ਸਹਾਇਤਾ ਹੋ ਜਾਂਦੀ ਹੈ, ਹੈਲਪ ਹੋ ਜਾਂਦੀ ਹੈ। ਸੋ ਇਹਦੇ ਵਿੱਚ ਵੀ ਆਪ ਜੀ ਸਹਿਯੋਗ ਕਰਿਓ। ਹੁਣ ਅਗਲੀ ਸੇਵਾ ਜਿਹੜੀ ਹੈ ਉਹ ਬੱਚੀਆਂ, ਉਹ ਧੀਆਂ ਜੋ ਪੜ੍ਹਨਾ ਚਾਹੁੰਦੀਆਂ ਨੇ ਪਰ ਘਰ ਦੇ ਹਾਲਾਤ ਬਹੁਤ ਮਾੜੇ ਨੇ, ਸੋ ਉਹਨਾਂ ਬੱਚੀਆਂ ਧੀਆਂ ਨੂੰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ, ਪੜ੍ਹਾਈ ਦੇ ਵਿੱਚ ਉਹਨਾਂ ਦੀ ਫੀਸ ਵਿੱਚ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਬਹੁਤ ਸੰਗਤਾਂ ਨੇ ਸੇਵਾਵਾਂ ਕੀਤੀਆਂ ਵੀ ਨੇ, ਕਿਉਂਕਿ ਤੀਹ ਚਾਲੀ ਦੇ ਕਰੀਬ ਉਹ ਬੱਚੇ ਬੱਚੀਆਂ ਨੇ ਜਿਨ੍ਹਾਂ ਦੀ ਪੜ੍ਹਾਈ ਦਾ ਖਰਚਾ ਇਸ ਸਥਾਨ ਤੋਂ ਕੀਤਾ ਜਾਂਦਾ ਹੈ। ਕੁਝ ਸੰਗਤਾਂ ਵੱਲੋਂ ਸੇਵਾਵਾਂ ਆਈਆਂ ਨੇ, ਪਰ ਅਜੇ ਵੀ ਕੁਝ ਸੇਵਾਵਾਂ ਪੈਂਡਿੰਗ 'ਚ ਨੇ ਤੇ ਇਹਦੇ ਵਿੱਚ ਆਪ ਜੀ ਜ਼ਰੂਰ ਸਹਿਯੋਗ ਕਰਿਓ ਜਿਹੜਾ ਵੀ ਕੋਈ ਕਰ ਸਕਦਾ ਹੈ, ਕਿਉਂਕਿ ਕਿਸੇ ਨੂੰ ਵਿੱਦਿਆ ਪੜ੍ਹਾ ਦੇਣੀ ਬੜਾ ਵੱਡਾ ਪੁੰਨ ਜੇ।
ਕਿਸੇ ਦੀ ਮੁਹਤਾਜੀ ਨਹੀਂ ਉਹਨਾਂ ਨੂੰ ਕਰਨੀ ਪਏਗੀ, ਕਿਉਂਕਿ ਜਿਸ ਏਰੀਏ ਦੇ ਵਿੱਚ ਇਹ ਸਥਾਨ ਹੈ ਨਾ, ਇਹ ਥੋੜ੍ਹਾ ਪਿਛੜਿਆ ਹੋਇਆ ਹੈ ਤੇ ਇਹਦੇ ਵਿੱਚ ਧੀਆਂ ਨੂੰ ਪੜ੍ਹਨ ਲਈ ਪੂਰਾ ਮੌਕਾ ਨਹੀਂ ਦਿੱਤਾ ਜਾਂਦਾ। ਛੋਟੀ ਉਮਰ 'ਚ ਧੀਆਂ ਦੇ ਵਿਆਹ ਕਰ ਦਿੱਤੇ ਜਾਂਦੇ ਨੇ। ਸੋ ਆਪ ਸਭ ਸੰਗਤਾਂ ਸਹਿਯੋਗ ਕਰੋਗੇ ਉਹਨਾਂ ਧੀਆਂ ਦਾ ਤੇ ਉਹ ਪੜ੍ਹ ਸਕਣਗੀਆਂ, ਫਿਰ ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪਵੇਗੀ। ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਓ। ਤੇ ਜੇ ਕੋਈ ਵੀ ਕਿਸੇ ਤਰੀਕੇ ਦੀ ਸੇਵਾ ਦੀ ਜਾਣਕਾਰੀ ਲੈਣਾ ਚਾਹੁੰਦਾ ਹੈ ਸਾਧ ਸੰਗਤ ਜੀ, ਉਹ WhatsApp ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਜਾਣਕਾਰੀ ਲੈ ਸਕਦਾ ਹੈ। ਤੇ ਸੇਵਾ ਭੇਜਣੀ ਹੋਵੇ ਸਾਧ ਸੰਗਤ ਜੀ ਕਿਸੇ ਨੇ ਵੀ, ਤੇ ਉਹ ਵੀ ਪਹਿਲਾਂ ਪੁੱਛ ਲਿਓ, ਫਿਰ ਸੇਵਾ ਭੇਜਿਓ। ਐਵੇਂ ਵੀ ਐਵੇਂ ਕਿਸੇ ਦੇ ਵੀ ਨਾਂ ਤੇ ਸੇਵਾ ਨਾ ਭੇਜਿਓ, ਪਹਿਲਾਂ ਇੱਕ ਵਾਰੀ ਕਨਫਰਮ ਕਰ ਲਿਆ ਕਰੋ। ਜ਼ਰੂਰ ਬੇਨਤੀਆਂ ਨੂੰ ਸਾਧ ਸੰਗਤ ਜੀ ਸਾਹਿਬ ਕਾ ਸਵੀਕਾਰ ਕਰਿਓ, ਗੁਰੂ ਸਾਹਿਬ ਸ਼ਹੀਦ ਸਿੰਘ ਕਿਰਪਾ ਕਰਨਗੇ। ਬਾਕੀ ਸੰਗਤਾਂ ਬਾਰ-ਬਾਰ ਪੁੱਛਦੀਆਂ ਨੇ ਸ਼ਹੀਦੀ ਦੇਗਾਂ ਦੇ ਬਾਰੇ ਚ। ਸਾਧ ਸੰਗਤ ਜੀ, ਸ਼ਹੀਦੀ ਦੇਗਾਂ ਵੈਸੇ ਤੇ ਆਪ ਜਾ ਕੇ ਤੁਸੀਂ ਕਰਵਾਓ ਤੇ ਬਹੁਤ ਵਧੀਆ, ਪਰ ਜਿਹੜੇ ਦੂਰ ਰਹਿੰਦੇ ਨਹੀਂ ਆ ਸਕਦੇ ਸਾਧ ਸੰਗਤ ਜੀ, ਬੇਨਤੀ ਸਵੀਕਾਰ ਕਰਿਓ ਵੀ ਸ਼ਹੀਦੀ ਦੇਗ ਜੋ ਜਿਹਨੇ ਵੀ ਅਰਦਾਸ ਕਰਾਉਣੀ ਹੋ ਇੱਕ ਪੇਜ ਤੇ ਲਿਖ ਕੇ, ਨਾਮ ਸਮੇਤ ਲਿਖ ਕੇ, ਫੋਟੋ ਖਿੱਚ ਕੇ ਉਹਦੀ ਭੇਜ ਦਿਓ। ਬਾਕੀ ਸ਼ਹੀਦੀ ਦੇਗਾਂ ਆਪਣੀ ਸਮਰੱਥਾ ਦੇ ਅਕੋਰਡਿੰਗ ਕਰਵਾ ਸਕਦੇ ਹਾਂ, ਪਰ ਜੇ ਸਹੀ ਮਾਇਨੇ 'ਚ ਜੇ ਦੇਗ ਕਰਾਉਣੀ ਹੈ ਸਾਧ ਸੰਗਤ ਜੀ, ਹੁਣ ਆ ਰੇਟ ਜਿਹੜੇ ਨੇ ਬਦਾਮਾਂ ਦੇ ਵਧੇ ਘਟੇ ਨੇ, ਤੇ ਹੁਣ ਦੇਗ ਪਹਿਲਾਂ ਸਾਢੇ ਛੇ ਸੌ ਦੀ ਹੋ ਜਾਂਦੀ ਸੀ, ਉਹਦੇ 'ਚ ਅੱਧਾ ਕਿਲੋ ਬਦਾਮ ਪਾਉਂਦੇ ਸੀ, ਹੁਣ ਪਾਈਆ ਤੇ ਆ ਗਏ ਆ, ਪਪਾਈਆ ਬਦਾਮ, ਯਾਨੀ ਕਿ ਅੱਧਾ ਕਿਲੋ ਦਾ ਵੀ ਅੱਧਾ। ਸੋ ਘੱਟੋ ਘੱਟ ਅੱਧਾ ਕਿਲੋ ਬਦਾਮ ਤੇ ਹੋਣ। ਸੋ ਹੁਣ ਘੱਟੋ ਘੱਟ ਜੇ ਦੇਗ ਕਰਵਾਉਣੀ ਹੈ, ਘੱਟੋ ਘੱਟ ਗਿਆਰਾਂ ਸੌ ਦੀ ਕਰਵਾਇਆ ਕਰੋ। ਬਾਬਾ ਦੀਪ ਸਿੰਘ ਕਿਰਪਾ ਕਰਨ। ਬਾਕੀ ਤੇ ਸਮਰੱਥਾ ਦੇ ਆ, ਜੇ ਭਾਵਨਾ ਵੱਡੀ ਹੋਵੇ, ਮਾਇਆ ਥੋੜ੍ਹੀ ਹੋਵੇ, ਚੱਲੇਗਾ, ਪਰ ਜੇ ਭਾਵਨਾ ਛੋਟੀ ਹੈ, ਮਾਇਆ ਜ਼ਿਆਦਾ ਹੈ, ਤਾਂ ਵੀ ਨਹੀਂ ਚੱਲਣਾ ਸਾਧ ਸੰਗਤ ਜੀ। ਪਰ ਜੇ ਮਹਾਰਾਜ ਨੇ ਸਮਰੱਥਾ ਬੜੀ ਦਿੱਤੀ ਹੈ ਪਰ ਦਿਲ ਛੋਟਾ ਦਿੱਤਾ ਸਾਧ ਸੰਗਤ ਜੀ, ਫੇਰ ਵੀ ਕੁਛ ਹਾਸਲ ਨਹੀਂ ਜੇ ਹੋਣਾ। ਸੋ ਭਾਵਨਾ ਵੀ ਵੱਡੀ ਹੋਵੇ, ਦਿਲ ਵੀ ਵੱਡਾ ਹੋਵੇ, ਤੇ ਸਮਰੱਥਾ ਮਹਾਰਾਜ ਆਪ ਵੱਡੀ ਕਰ ਦਿੰਦੇ ਨੇ। ਸੋ ਬੇਨਤੀ ਜ਼ਰੂਰ ਸਵੀਕਾਰ ਕਰਿਓ, ਬਾਰ-ਬਾਰ ਕਾਲ ਨਾ ਕਰਿਆ ਕਰੋ, ਮੈਸੇਜ ਕਰ ਲਿਆ ਕਰੋ ਜੇ ਕੋਈ ਜ਼ਿਆਦਾ ਅਰਜੈਂਟ ਹੋਵੇ ਤੇ ਵੋਇਸ ਮੈਸੇਜ ਕਰ ਲਿਆ ਕਰੋ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ। ਸੰਗਤ ਜੀ, ਜਿਨ੍ਹਾਂ ਨੇ ਵੀ ਆਸ ਉਸ ਅਕਾਲ ਪੁਰਖ ਵਾਹਿਗੁਰੂ ਤੇ ਰੱਖੀ ਹੈ ਜਾਂ ਭਰੋਸਾ ਟੇਕ ਉਹਦੇ ਤੇ ਰੱਖੀ ਹੈ, ਤੇ ਉਹ ਮਾਲਕ ਫਿਰ ਬਿਰਦ ਪਾਲਦਾ ਏ, ਉਹਨਾਂ ਦੀ ਆਸ ਕਦੀ ਟੁੱਟਣ ਨਹੀਂ ਦਿੰਦਾ। ਜਿਨ੍ਹਾਂ ਨੇ ਆਸ ਦੁਨਿਆਵੀ ਲੋਕਾਂ ਤੇ, ਦੁਨਿਆਵੀ ਚੀਜ਼ਾਂ ਤੇ ਰੱਖੀ ਹੈ, ਰਾਜਸੀ ਲੋਕਾਂ ਤੇ ਰੱਖੀ ਹੈ, ਸਾਧ ਸੰਗਤ ਜੀ, ਉਹਨਾਂ ਦੀਆਂ ਇੱਛਾਵਾਂ ਕਦੇ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਦੀ ਆਸ ਉਹ ਹਮੇਸ਼ਾ ਟੁੱਟਦੀ ਟੁੱਟਦੀ ਹੈ, ਉਹਨਾਂ ਦਾ ਭਰੋਸਾ ਹਮੇਸ਼ਾ ਟੁੱਟਦਾ ਹੈ। ਸੋ ਇਸ ਚੈਨਲ ਤੋਂ ਅਸੀਂ ਹੱਡ ਬੀਤੀ ਐਸੇ ਆਸਾ ਆਸ਼ਾਵਾਦੀ ਲੋਕਾਂ ਦੀਆਂ, ਸੰਗਤਾਂ ਦੀਆਂ ਸਾਂਝੀਆਂ ਕਰਦੇ ਹਾਂ, ਜਿਨ੍ਹਾਂ ਨੇ ਆਸ ਉਸ ਮਾਲਕ ਤੇ ਰੱਖੀ ਤੇ ਉਹ ਮਾਲਕ ਨੇ ਆਸ ਪੂਰਾ ਪੂਰੀ ਵੀ ਕੀਤੀ। ਇੱਛਾਵਾਂ ਜੋ ਮਨੁੱਖ ਦੇ ਮਨ 'ਚ ਹੁੰਦੀਆਂ ਨੇ, ਜੋ ਵਲਵਲੇ ਮਨੁੱਖ ਦੇ ਮਨ 'ਚ ਹੁੰਦੇ ਨੇ, ਜੇ ਤੇ ਸਹੀ ਢੰਗ ਦੇ ਨਾਲ ਕਿਸੇ ਚੀਜ਼ ਨੂੰ ਲੱਭਿਆ ਜਾਵੇ ਤੇ ਉਹ ਚੀਜ਼ ਲੱਭ ਜਾਂਦੀ ਹੈ, ਪਰ ਜਿਹੜੀ ਚੀਜ਼ ਉੱਥੇ ਮੌਜੂਦ ਹੀ ਨਾ ਹੋਵੇ ਤੇ ਅਸੀਂ ਲੱਭਦੇ ਕਿਤੇ ਹੋਰ ਰਹੀਏ, ਚੀਜ਼ ਕਿਤੇ ਹੋਰ ਹੈ ਤੇ ਲੱਭਦੇ ਅਸੀਂ ਕਿਤੇ ਹੋਰ ਫਿਰਦੇ ਹਾਂ, ਤੇ ਫਿਰ ਅਸੀਂ ਪਰਮਾਤਮਾ ਨੂੰ ਕੋਸੀ ਜਾਈਏ, ਫਿਰ ਸਾਧ ਸੰਗਤ ਜੀ ਕਸੂਰ ਸਾਡਾ ਆਪਣਾ ਹੈ, ਪਰਮਾਤਮਾ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ।
ਸੋ ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਐਸੇ ਪ੍ਰੇਮ ਵਾਲੀਆਂ ਸੰਗਤਾਂ ਦੀਆਂ, ਜਿਨ੍ਹਾਂ ਨੇ ਆਸ ਵੀ ਇੱਕ ਤੇ ਰੱਖੀ, ਭਰੋਸਾ ਵੀ ਇੱਕ ਤੇ ਰੱਖਿਆ ਤੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋਈਆਂ। ਦੁੱਖ ਰੋਗ ਮਾਲਕ ਕੱਟ ਦਿੰਦਾ ਏ। ਹਰ ਵਸਤੂ, ਇਹ ਦਾਤਾਂ ਜਿਹੜੀਆਂ ਨੇ ਉਹ ਮਾਲਕ ਨੇ ਦੇਣ ਵਾਸਤੇ ਇਸ ਮਾਤਲੋਕ ਦੇ ਵਿੱਚ ਪੈਦਾ ਕੀਤੀਆਂ ਨੇ, ਪਰ ਦਿੰਦਾ ਉਹ ਉਹਨਾਂ ਨੂੰ ਹੈ ਜਿਨ੍ਹਾਂ ਨੇ ਭਰੋਸਾ ਰੱਖਿਆ, ਜਿਨ੍ਹਾਂ ਨੇ ਵਿਸ਼ਵਾਸ ਰੱਖਿਆ। ਬਿਨਾਂ ਭਰੋਸੇ ਤੋਂ, ਪ੍ਰੇਮ ਤੋਂ, ਵਿਸ਼ਵਾਸ ਤੋਂ ਕੁਝ ਵੀ ਹਾਸਲ ਨਹੀਂ ਹੁੰਦਾ। ਸੋ ਇੱਕ ਭੈਣ ਜਿਨ੍ਹਾਂ ਨੇ ਆਪਣੀ ਹੱਡਬੀਤੀ ਦੀ ਸਾਂਝ ਪਾਈ, ਉਹ ਭੈਣ ਨੇ ਦੱਸਿਆ ਕਿ ਅਸੀਂ ਸਾਰਾ ਪਰਿਵਾਰ ਬੜੇ ਲੰਮੇ ਸਮੇਂ ਤੋਂ ਸ਼ਹੀਦਾਂ ਨਾਲ ਜੁੜੇ ਹਾਂ।
ਆਪਣੇ ਪਿੰਡ ਵੱਲ ਆਇਆ।
ਉਹ ਭੈਣ ਚੰਡੀਗੜ੍ਹ ਤੋਂ ਹੈ। ਉਹ ਭੈਣ ਨੇ ਦੱਸਿਆ ਕਿ ਮੈਂ ਤੇ ਮੇਰੀ ਸਿਸਟਰ ਜਿਹੜੀ ਆ, ਅਸੀਂ ਹਰ ਐਤਵਾਰ ਦੇ ਦਿਨ ਅੰਮ੍ਰਿਤਸਰ ਸਾਹਿਬ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨ ਆਉਂਦੀਆਂ। ਬੜੀ ਮਾਲਕ ਦੀ ਕਿਰਪਾ ਆ, ਬੜੀਆਂ ਖੁਸ਼ੀਆਂ ਮਾਲਕ ਨੇ ਬਖਸ਼ੀਆਂ ਏ, ਬਖਸ਼ਿਸ਼ ਕੀਤੀਆਂ ਏ। ਉਹ ਭੈਣ ਕਹਿੰਦੇ ਪਰ ਜਦੋਂ ਜ਼ਿੰਦਗੀ ਦੇ ਵਿੱਚ ਜਿਹੜਾ ਕਸ਼ਟ ਆਉਣਾ ਆ ਉਹ ਆਉਣਾ ਹੀ ਆ। ਕਈਆਂ ਨੂੰ ਇਹ ਵੀ ਬੜਾ ਭੁਲੇਖਾ ਹੁੰਦਾ ਹੈ ਕਿ ਅਸੀਂ ਤੇ ਬਾਣੀ ਪੜ੍ਹਦੇ ਸਾਂ, ਸਾਡੇ ਤੇ ਦੁੱਖ ਕਿਉਂ ਆਇਆ। ਸਾਧ ਸੰਗਤ ਜੀ, ਦੁੱਖ ਸੁੱਖ ਦਾ ਨਾਮ ਹੀ ਜ਼ਿੰਦਗੀ ਹੈ। ਜੇ ਅੱਜ ਸੁਖੀ ਹੈ, ਕੱਲ੍ਹ ਨੂੰ ਦੁੱਖ ਆ ਸਕਦਾ ਹੈ। ਪਰ ਫਿਰ ਬਾਣੀ ਪੜ੍ਹਨ ਦਾ ਕੀ ਲਾਭ ਹੋਇਆ, ਸੇਵਾ ਕਰਨ ਦਾ ਲਾਭ? ਜੇ ਅਸੀਂ ਬਾਣੀ ਪੜ੍ਹਦੇ ਹੋਵਾਂਗੇ, ਸੇਵਾ ਕਰਦੇ ਹੋਵਾਂਗੇ ਨਾ, ਫਿਰ ਮਾਲਕ ਨੂੰ ਸਾਡੀ ਫਿਕਰ ਹੋਏਗੀ, ਉਹ ਮਾਲਕ ਸਾਨੂੰ ਆਪ ਇਹਨਾਂ ਦੁੱਖਾਂ ਚੋਂ, ਕਸ਼ਟਾਂ ਚੋਂ ਕੱਢੇਗਾ। ਸੋ ਭੈਣ ਕਹਿੰਦੇ ਕਿ ਅਸੀਂ ਬੜੇ ਲੰਮੇ ਸਮੇਂ ਤੋਂ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੇ ਹਾਂ, ਮਾਲਕ ਦੀ ਬੜੀ ਕਿਰਪਾ ਸਾਡੇ ਤੇ। ਉਹ ਭੈਣ ਕਹਿੰਦੇ ਕਿ ਇੱਕ ਦਿਨ ਚੁਪਹਿਰਾ ਸਾਹਿਬ ਤੋਂ ਹਾਜ਼ਰੀ ਭਰ ਕੇ ਅਸੀਂ ਵਾਪਸ ਆ ਰਹੇ ਹੁੰਦੇ ਹਾਂ, ਇੱਕਦਮ ਕਹਿੰਦੇ ਕਿ ਮੇਰੇ ਬੜੀ ਪੇਨ ਹੋਈ, ਦਰਦ ਹੋਈ। ਕਹਿੰਦੇ ਕਿ ਅਸੀਂ ਬੱਸ ਦੇ ਵਿੱਚ ਸਾਂ ਤੇ ਇੱਕਦਮ ਜਦੋਂ ਚੈਸਟ ਪੇਨ ਮੇਰੇ ਹੋਈ, ਮੇਰੀ ਸਿਸਟਰ ਮੇਰੇ ਨਾਲ ਸੀ ਤੇ ਚਲੋ ਉਹਨੇ ਮੈਨੂੰ ਸੰਭਾਲਿਆ। ਤੇ ਫਿਰ ਅੱਗੇ ਜਾ ਕੇ ਜਦੋਂ ਅਸੀਂ ਜਿੱਥੇ ਅਸੀਂ ਉਤਰਨਾ ਸੀ ਆਪਣੇ ਸਟਾਪ ਤੇ, ਉੱਥੇ ਜਾ ਕੇ ਇੱਕ ਫੋਨ ਕੀਤਾ ਤੇ ਮੈਨੂੰ ਮੇਰੇ ਹਸਬੈਂਡ ਅੱਗੋਂ ਲੈਣ ਆਏ ਤੇ ਸਿੱਧੇ ਮੈਨੂੰ ਹਸਪੀਟਲ ਲੈ ਗਏ। ਚਲੋ ਉੱਥੇ ਉਹਨਾਂ ਨੇ ਥੋੜ੍ਹੀ ਬਹੁਤ ਮੈਡੀਸਨ ਦਿੱਤੀ ਤੇ ਠੀਕ ਹੋ ਗਈ ਪੇਨ। ਕਹਿੰਦੇ ਕਿ ਥੋੜ੍ਹੇ ਦਿਨਾਂ ਬਾਅਦ, ਇੱਕ ਦੋ ਦਿਨ ਬਾਅਦ ਫੇਰ ਪੇਨ ਬੜੀ ਹੋਈ। ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਦੇਖਦਾ, ਡਾਕਟਰ ਨੇ ਕਿਹਾ ਕਿ ਮੈਨੂੰ ਇਹਨਾਂ ਦੀ ਚੈਸਟ ਵਿੱਚ ਕੁਛ ਲੱਗ ਰਿਹਾ ਹੈ ਵੀ ਜਿਵੇਂ ਗਿਲਟੀਆਂ ਹੋਣ, ਅਸੀਂ ਟੈਸਟ ਕਰਾਉਂਦੇ ਹਾਂ। ਕਹਿੰਦੇ ਕਿ ਜਦੋਂ ਸਕੈਨ ਕਰਾਉਂਦੇ ਆ ਤੇ ਡਾਕਟਰ ਕਹਿੰਦਾ ਵੀ ਸਕੈਨ ਕਰਾਉਂਦੇ ਆ। ਜਦੋਂ ਸਕੈਨ ਦੀ ਰਿਪੋਰਟ ਆਉਂਦੀ ਹੈ ਤੇ ਡਾਕਟਰ ਕਹਿੰਦਾ ਕਿ ਸੱਚੀ ਮੁੱਚ ਹੀ ਇਹਨਾਂ ਦੇ ਇੱਥੇ ਚੈਸਟ ਵਿੱਚ ਗਿਲਟੀਆਂ ਨੇ, ਤੇ ਹੁਣ ਗਿਲਟੀਆਂ ਨੋਰਮਲ ਵੀ ਹੋ ਸਕਦੀਆਂ ਨੇ ਤੇ ਗਿਲਟੀਆਂ ਦਾ ਕੋਈ ਹੋਰ ਕਾਰਨ ਵੀ ਹੋ ਸਕਦਾ ਜਿਹਦੇ ਵਾਸਤੇ ਸਾਨੂੰ ਘਬਰਾਉਣ ਦੀ ਲੋੜ ਹੈ। ਜਦੋਂ ਡਾਕਟਰ ਨੇ ਇੱਦਾਂ ਦੁਵਿਧਾ ਜੀ ਕਹਿੰਦੇ ਪਾਤੀ ਤੇ ਸਾਨੂੰ ਸੱਚੀ ਟੈਨਸ਼ਨ ਹੋ ਗਈ ਵੀ ਕਿਤੇ ਕੋਈ ਹੋਰ ਹੀ ਚੀਜ਼ ਨਾ ਨਿਕਲ ਆਵੇ। ਉਹ ਭੈਣ ਕਹਿੰਦੇ ਕਿ ਮੈਂ ਕਿਸੇ ਹੋਰ ਅੱਗੇ ਤੇ ਪੱਲਾ ਨਹੀਂ ਸੀ ਅੜ ਸਕਦੀ ਤੇ ਮੈਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਹੀ ਅਰਦਾਸ ਕੀਤੀ ਕਿ ਬਾਬਾ ਜੀ, ਬੜੇ ਲੰਮੇ ਸਮੇਂ ਤੋਂ ਤੁਸੀਂ ਆਪਣੇ ਦੁਆਰੇ ਤੇ ਸਾਨੂੰ ਲੈ ਕੇ ਜਾਂਦੇ ਹੋ, ਬਾਣੀ ਪੜ੍ਹਾਉਂਦੇ ਹੋ, ਸੇਵਾ ਕਰਾਉਂਦੇ ਹੋ, ਪਾਤਸ਼ਾਹ ਜੀ ਮੈਨੂੰ ਨਹੀਂ ਪਤਾ ਇਹ ਕਸ਼ਟ ਕੀ ਹੈ ਮੇਰੇ ਤੇ, ਵੀ ਇਹ ਕੀ ਰਿਪੋਰਟ ਚ ਆਉਣਾ ਆ, ਅੱਗੇ ਜਾ ਕੇ ਕੀ ਹੋਣਾ ਹੈ। ਪਾਤਸ਼ਾਹ ਕਿਰਪਾ ਕਰਿਓ, ਜੇ ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਦੁਆਰੇ ਤੇ ਤੁਹਾਡੀ ਧੀ ਆਉਂਦੀ ਰਵੇ, ਬਾਣੀ ਪੜ੍ਹਦੀ ਰਵੇ, ਪਾਤਸ਼ਾਹ ਕਿਰਪਾ ਕਰਿਓ ਇਹ ਦੁੱਖ ਕਸ਼ਟ ਜਿਹੜਾ ਹੈ ਕੱਟ ਦਿਓ। ਕਿਉਂਕਿ ਡਾਕਟਰ ਨੇ ਤਾਂ ਦੁਵਿਧਾ ਚ ਪਾਤਾ ਸਾਨੂੰ, ਘਬਰਾ ਘਬਰਾ ਘਬਰਾਉਣ ਵਾਸਤੇ ਕਹਿਤਾ ਵੀ ਤੁਸੀਂ ਘਬਰਾਓ ਘਬਰਾਓ ਵੀ ਹੋ ਸਕਦਾ ਹੈ ਵੀ ਕੋਈ ਇਸ ਤੋਂ ਵੱਧ ਵੀ ਹੋਵੇ, ਨੋਰਮਲ ਤੋਂ ਵੱਧ ਵੀ ਇਹ ਨੁਕਸਾਨਦਾਇਕ ਚੀਜ਼ ਵੀ ਹੋਵੇ। ਉਹ ਭੈਣ ਕਹਿੰਦੀ ਕਿ ਮੈਂ ਹੁਣ ਘਬਰਾਈ ਨੇ, ਡਰੀ ਨੇ, ਜਾ ਕੇ ਜਦੋਂ ਸਰਚ ਕਰ ਲਿਆ ਵੀ ਕੀ ਕਾਰਨ ਹੋ ਸਕਦੇ ਆ ਗਿਲਟੀਆਂ ਦੇ, ਤੇ ਮੇਰੇ ਦਿਮਾਗ 'ਚ ਬੜੀਆਂ ਚੀਜ਼ਾਂ ਆ ਗਈਆਂ। ਕਹਿੰਦੇ ਮੈਨੂੰ ਤਾਂ ਚੈਨ ਨਾ ਆਵੇ। ਡਾਕਟਰ ਨੇ ਕਿਹਾ ਕਿ ਹੁਣ ਇੱਕ ਟੈਸਟ ਕਰਨਾ ਪਵੇਗਾ ਤੁਹਾਡਾ, ਟੈਸਟ ਜਿਹੜਾ ਉਹਦੀ ਰਿਪੋਰਟ ਹਫ਼ਤੇ ਬਾਅਦ ਆਉਣੀ ਹੈ। ਉਹ ਭੈਣ ਕਹਿੰਦੇ ਕਿ ਚਲੋ ਡਾਕਟਰ ਨੇ ਮੈਡੀਸਨ ਵਗੈਰਾ ਦੇਤੀ ਸੀ, ਕਹਿੰਦੇ ਕਿ ਰਿਪੋਰਟ ਜਿਹੜੀ ਆ, ਟੈਸਟ ਸੈਂਪਲ ਲਿਆ ਤੇ ਰਿਪੋਰਟ ਹਫ਼ਤੇ ਬਾਅਦ ਆਉਣੀ ਸੀ। ਉਹ ਭੈਣ ਕਹਿੰਦੇ ਕਿ ਮੈਂ ਇਹ ਸੋਚਿਆ ਸੀ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਨਹੀਂ ਛੱਡਣੀ। ਕਹਿੰਦੇ ਮੈਂ ਮੈਡੀਸਨ ਖਾ ਕੇ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ, ਮੇਰੇ ਦਰਦ ਵੀ ਛੱਡਦੀ ਰਹੀ, ਪਰ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਪੂਰੀ ਕੀਤੀ। ਉੱਥੇ ਜਾ ਕੇ ਵੀ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ, ਜੋਤ ਦਾ ਘਿਓ ਲੈ ਕੇ ਆਏ, ਜੋਤ ਦਾ ਘਿਓ ਲਾਇਆ ਤੇ ਅਰਦਾਸ ਕੀਤੀ ਤੇ ਇਹ ਭਰੋਸਾ ਜਤਾਇਆ ਬਾਬਾ ਦੀਪ ਸਿੰਘ ਜੀ ਤੇ, ਬਾਬਾ ਦੀਪ ਸਿੰਘ ਜੀ ਤੁਹਾਡੇ ਤੇ ਭਰੋਸਾ ਏ, ਤੁਹਾਡੇ ਤੇ ਆਸ ਹੈ, ਤੁਹਾਡੇ ਤੇ ਹੀ ਟੇਕ ਹੈ ਕਿ ਪਾਤਸ਼ਾਹ ਤੁਸੀਂ ਮੇਰਾ ਇਹ ਕਸ਼ਟ ਕੱਟਣਾ ਹੈ। ਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਇੱਦਾਂ ਅਰਦਾਸ ਬੇਨਤੀ ਕਰਕੇ ਅਸੀਂ ਵਾਪਸ ਆ ਜਾਂਦੇ ਹਾਂ ਤੇ ਕੁਝ ਸਮੇਂ ਬਾਅਦ ਜਿਹੜੀ ਰਿਪੋਰਟ ਸੀ ਉਹ ਆਉਂਦੀ ਹੈ ਤੇ ਡਾਕਟਰ ਡਾਕਟਰ ਕੋਲ ਜਾਂਦੇ ਹਾਂ ਅਸੀਂ ਰਿਪੋਰਟ ਲੈ ਕੇ, ਤੇ ਡਾਕਟਰ ਸਾਨੂੰ ਦੱਸਦਾ ਹੈ ਕਿ ਤੁਹਾਡੀ ਰਿਪੋਰਟ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ, ਤੁਹਾਡੀਆਂ ਗਿਲਟੀਆਂ ਜਿਹੜੀਆਂ ਸੀ ਇਹ ਨੋਰਮਲ ਆ, ਕੁਝ ਦਿਨ ਮੈਡੀਸਨ ਖਾਓ ਤੇ ਇਹ ਗਿਲਟੀਆਂ ਠੀਕ ਹੋ ਜਾਣਗੀਆਂ, ਵੀ ਇਹਦੇ ਤੇ ਘਬਰਾਉਣ ਦੀ ਲੋੜ ਨਹੀਂ ਹੈ। ਵੀ ਹੁਣ ਮੈਂ ਦੇਖ ਲਿਆ ਜਿਹੜਾ ਚੀਜ਼ ਦਾ ਮੈਨੂੰ ਸ਼ੱਕ ਸੀ ਉਹ ਇੱਦਾਂ ਦਾ ਕੁਛ ਨਹੀਂ ਹੈ। ਭੈਣ ਕਹਿੰਦੇ ਕਿ ਮੇਰੇ ਸਾਹ 'ਚ ਸਾਹ ਆਇਆ ਤੇ ਬਾਬਾ ਦੀਪ ਸਿੰਘ ਜੀ ਦਾ ਉਸੇ ਸ਼ੁਕਰਾਨਾ ਕੀਤਾ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਆਪਣੀ ਧੀ ਦੀ ਲਾਜ ਰੱਖੀ ਹੈ, ਨਹੀਂ ਤੇ ਮੇਰਾ ਭਰੋਸਾ, ਮੇਰੀ ਮੇਰਾ ਵਿਸ਼ਵਾਸ ਟੁੱਟ ਜਾਣਾ ਸੀ। ਉਹ ਭੈਣ ਕਹਿੰਦੇ ਕਿ ਮੈਂ ਜੋਤ ਦਾ ਘਿਓ ਲਾਉਂਦੀ ਰਹੀ, ਬਾਬਾ ਦੀਪ ਸਿੰਘ ਜੀ ਦੀ ਜੋਤ ਦਾ ਘਿਓ, ਤੇ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਰਹੀ। ਉਹ ਭੈਣ ਕਹਿੰਦੀ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਗਿਲਟੀਆਂ ਜਿਹੜੀਆਂ ਸੀ ਉਹ ਬਿਲਕੁਲ ਪਹਿਲਾਂ ਹੱਥ ਦੇ ਨਾਲ ਮਹਿਸੂਸ ਹੋਣ ਲੱਗ ਗਈਆਂ ਸੀ, ਕਹਿੰਦੇ ਕਿ ਉਹ ਗਿਲਟੀਆਂ ਬਿਲਕੁਲ ਗਾਇਬ ਹੋ ਗਈਆਂ। ਐਸੀ ਕਿਰਪਾ ਬਾਬਾ ਦੀਪ ਸਿੰਘ ਜੀ ਦੇ ਉੱਪਰ ਭਰੋਸੇ ਦੀ ਹੈ। ਜੇ ਭਰੋਸਾ ਰੱਖ ਕੇ ਬਾਣੀ ਪੜ੍ਹਾਂਗੇ ਤੇ ਸਾਧ ਸੰਗਤ ਜੀ, ਇਹ ਬਾਣੀ ਸਰਬ ਕਲਾ ਸਮਰੱਥ ਜੀ, ਹਰ ਇੱਛਾ ਪੂਰੀ ਹੋ ਸਕਦੀ ਹੈ, ਸਭ ਕੁਛ ਬਾਣੀ ਪੜ੍ਹ ਕੇ ਮਿਲ ਸਕਦਾ ਜੀ, ਸੇਵਾ ਕਰਕੇ ਮਿਲ ਸਕਦਾ ਜੀ। ਪਰ ਜੇ ਭਰੋਸੇ ਦੀ ਕਮੀ ਹੈ ਤੇ ਫਿਰ ਬਾਣੀ ਇੱਕ ਸਾਹਿਤ ਹੈ ਸਾਡੇ ਲਈ, ਕਿਉਂਕਿ ਵਿਸ਼ਵਾਸ ਹੀ ਸਾਡਾ ਉਨਾ ਕੁ ਹੈ ਨਾ, ਜਿੰਨਾ ਕੋਈ ਬਾਣੀ ਦਾ ਸਤਿਕਾਰ ਕਰ ਸਕਦਾ ਏ, ਜਿੰਨਾ ਕੋਈ ਬਾਣੀ ਦੇ ਨਾਲ ਪ੍ਰੇਮ ਕਰ ਸਕਦਾ ਏ, ਜਿੰਨਾ ਕੋਈ ਬਾਣੀ ਦੇ ਉੱਪਰ ਭਰੋਸਾ ਰੱਖ ਸਕਦਾ ਏ, ਤੇ ਸਾਧ ਸੰਗਤ ਜੀ ਓਡਾ ਹੀ ਉਹਨੂੰ ਫਲ ਮਿਲਦਾ ਜੀ। ਸੋ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਉਸ ਭੈਣ ਦੀ ਲਾਜ ਰੱਖੀ, ਆਪਣੀ ਧੀ ਦੀ ਲਾਜ ਰੱਖੀ। ਉਹ ਭੈਣ ਬਹੁਤ ਪ੍ਰੇਮ ਵਾਲੀ ਬਾਣੀ ਪੜ੍ਹਦੀ ਹੈ ਤੇ ਅਜੇ ਤੱਕ ਵੀ ਉਹ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਪਰ ਸਪੈਸ਼ਲ ਸਾਧ ਸੰਗਤ ਜੀ ਚੰਡੀਗੜ੍ਹ ਤੋਂ ਆਉਂਦੀ ਹੈ ਸੋ ਇਹ ਗੱਲ ਸਾਰੀ ਪ੍ਰੇਮ ਦੀ ਹੈ। ਮੇਰੇ ਵਰਗੇ ਗੱਲਾਂ ਵਾਲੇ ਬਹੁਤੇ ਨੇ ਸਾਧ ਸੰਗਤ ਜੀ, ਪਰ ਪ੍ਰੇਮ ਸਾਡੇ ਵਿੱਚ ਹੈ ਨਹੀਂ। ਪਰ ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ ਸਾਧ ਸੰਗਤ ਜੀ, ਜਿਹਦੇ ਤੇ ਹੋਣੀ ਹੈ ਉਹਦੇ ਤੇ ਹੋ ਹੀ ਜਾਣੀ ਹੈ, ਜਿਹਦੇ ਤੇ ਨਹੀਂ ਹੋਣੀ ਤੇ ਉਹਦੇ ਤੇ ਨਹੀਂ ਹੋਣੀ। ਸੋ ਸਾਧ ਸੰਗਤ ਜੀ, ਆਸ ਤੇ ਟੇਕ ਇੱਕ ਤੇ ਰੱਖੀਏ, ਉਹ ਇੱਕ ਨੂੰ ਸਾਡੀ ਫਿਕਰ ਹੋਏਗੀ, ਫਿਰ ਸਾਡੀ ਪੜ੍ਹੀ ਹੋਈ ਬਾਣੀ ਵੀ ਪ੍ਰਵਾਨ ਹੋਏਗੀ, ਕੀਤੀ ਹੋਈ ਸੇਵਾ ਵੀ ਪ੍ਰਵਾਨ ਹੋਏਗੀ।